28 ਅਕਤੂਬਰ ਨੂੰ ਗੁਰਦਾਸਪੁਰ ਦੇ ਡੇਰਾ ਬੱਬਾ ਨਾਨਕ ਦੇ ਪਿੰਡ ਖੋਦੇਪੇਟ ਦਾ ਜਵਾਨ ਭੁਪਿੰਦਰ ਸਿੰਘ ਜੋ ਕਿ ਨਾਚਲ ਪ੍ਰਦੇਸ਼ ਦੇ ਵਿੱਚ ਆਈਟੀ ਬੀਪੀ ਫੋਰਸ ਚ ਬਤੌਰ ਏਐਸਆਈ ਆਪਣੀ ਡਿਊਟੀ ਨਿਭਾ ਰਿਹਾ ਸੀ ਤਾਂ ਉੱਥੇ ਜਦੋਂ ਪਰੇਡ ਦੇ ਦੌਰਾਨ ਸਵੇਰ ਦੀ ਪੀਟੀ ਕਰ ਰਿਹਾ ਸੀ ਤਾਂ ਅਚਾਨਕ ਭੁਪਿੰਦਰ ਸਿੰਘ ਨੂੰ ਚੱਕਰ ਆਉਂਦਾ ਜਿਸ ਤੋਂ ਬਾਅਦ ਉਹ ਬਿਉਸ਼ ਹੋ ਜਾਂਦਾ ਹੈ ਹਾਲਾਂਕਿ ਉਸ ਨੂੰ ਤੁਰੰਤ ਹਸਪਤਾਲ ਲਿਜਾਇਆ ਜਾਂਦਾ ਹੈ ਪਰ ਡਾਕਟਰਾਂ ਦੇ ਵੱਲੋਂ ਭੁਪਿੰਦਰ ਨੂੰ ਮ੍ਰਿਤਕ ਐਲਾਨਨਾ ਜਾਂਦਾ ਓਥੇ ਉਸ ਦੀ ਮ੍ਰਿਤਕ ਦੀ ਚੋਦਰ ਡੇਰਾ ਬੱਬਾ 9th ਸਟੇਜ ਚੰਦੀਪੇਟ ਖੋਦੇ ਪੇਟ ਪਹੁੰਚ ਗਏ ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਪਿੰਡ ਜਿਸ ਵਿਲੇ ਸੋਗ ਦੀ ਲਹਿਰ ਹੈ ਇੰਡੀਅਨ ਟੀਬਤ ਬਾਰਡਰ ਪੁਲਿਸ ਦੇ ਜਵਾਨਾਂ ਵੱਲੋਂ ਸ਼ਹੀਦ ਐਸਆਈ ਪੁਪਿੰਦਰ ਸਿੰਘ ਨੂੰ ਪੂਰੇ ਮਾਣ ਸਨਮਾਨ ਨਾਲ ਫੁੱਲਾਂ ਵਾਲੀ ਸ਼ਿੰਗਾਰੀ ਕੱਢੀ ਚੰਦਾਂਦਾ ਗਿਆ। ਇਸ ਮੌਕੇ ਇੰਡੀਅਨ ਟੀਬਤ ਬਾਰਡਰ ਪੁਲਿਸ ਦੇ ਜਵਾਨਾਂ ਐਸਐਚਓ ਡੇਰਾ ਬੱਪਾ ਨਾਨਕ ਕੁਸ਼ਵ ਕੁਮਾਰ ਵੱਲੋਂ ਪਿੰਦਰ ਸਿੰਘ ਨੂੰ ਫੁੱਲ ਮਾਲਾਵਾਂ ਪੇਟ ਕਰਨ ਉਪਰੰਤ 4D ਕੁੜੀ ਵੱਲੋਂ ਸਲਾਮੀ ਦਿੱਤੀ ਤੋਂ ਬਾਅਦ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਫਿਰ ਭੁਪਿੰਦਰ ਸਿੰਘ ਦੀ ਜੀਤ ਨੂੰ ਮੁੱਖ ਅਗਨੀ ਉਹਨਾਂ ਦੇ ਵਿਦੇਸ਼ ਤੋਂ ਆਏ بیٹے ਵੱਲ ਦਿੱਤੀ ਗਈ। ਇਸ ਮੌਕੇ ਭੁਪਿੰਦਰ ਸਿੰਘ ਦੇ ਪਰਿਵਾਰਕ ਮੈਂਬਰਾਂ ਤੋਂ ਇਲਾਵਾ ਪਿੰਡ ਵਾਸੀ ਤੇ ਇਲਾਕਾ ਵਾਸੀ ਵੀ ਵੱਡੀ ਗਿਣਤੀ ਵਿੱਚ ਮੌਜੂਦ ਰਹੇ। ਪੂਰੇ ਪਿੰਡ ਦੀਆਂ ਅੱਖਾਂ ਨੰਮ ਸੀ। ਉਹਨੇ ਅੱਖਾਂ ਨੰਮ ਭੁਪਿੰਦਰ ਸਿੰਘ ਨੂੰ ਅੰਤਿਮ ਸੇਵਾ ਰਿਟਾਇਡ ਕੀਤੀ। ਭੁਪਿੰਦਰ ਸਿੰਘ ਨੇ ਜੀ ਖੋਦੇ ਪੇਟ ਦੇ ਹਨ ਵਾਲੇ ਆਰਟੀਪੀਪੀ ਵਿੱਚ ਏਐਸਆਈ ਤੇ ਭਰਤੀ ਸੀਗਾ ਇਹਦੀ ਕੋਈ ਫਿਜ਼ੀਕਲ ਉੱਤੇ ਪਰਮ ਕਰਕੇ ਦਿੱਤਿਆ ਗਿਆ। ਅਰੇ ਉਹ ਆਪਣਾ ਆਈਟੀਵੀਪੀ ਦੇ ਜਵਾਨ ਲੈ ਕੇ ਆਏ। ਇੱਥੇ ਸਰਕਾਰੀ ਸਿਖਲਾਈ ਨਾਲ ਉਹਦਾ ਸਿਖਾਰ ਕਰਦਾ। ਮੇਰਾ ਨਾਮ ਐਸਆਈਜੀਡੀ ਬਲਵਿੰਦਰ ਸਿੰਘ। ਹਾਂਜੀ ਅਸੀਂ ਮਤਲਬ ਇਹ ਮੇਰੇ ਨਾਲ ਐਸਆਈਜੀਡੀ ਭੁਪਿੰਦਰ ਸਿੰਘ ਮੇਰੇ ਨਾਲ ਮੇਰੀ ਕੰਪਨੀ ਦੀ ਡਿਊਟੀ ਕਰ ਰਿਹਾ ਸੀਗਾ। ਕਿਹੜੀ ਜਗ੍ਹਾ ਸਰ? ਇਹ ਜਗ੍ਹਾ ਸਾਡੀ ਆਈਟੀਵੀਪੀ ਬਸਟ ਬਟਾਲੀਅਨ ਐਜੂ ਕੈਂਪਰ। ਪਰ ਅਸੀਂ ਰਹਿ ਰਹੀ ਰਹਿ ਰਹੇ ਸੀਗੇ ਲੋਹੇਰਪੁਰ 9th ਬਟਾਲੀਅਨ ਦੇ ਕੈਂਪਸ। ਇਸ ਵੇਰ ਦੇ ਟਾਈਮ ਮਾਰਨਿੰਗ ਟਾਈਮ ਜਿੱਦਾਂ ਆਰਮਸ ਸਕੂਲ ਔਜ ਦੇ ਵਿੱਚ ਫੋਰਸ ਦੇ ਵਿੱਚ ਪੀਟੀ ਦਾ ਰਹਿੰਦਾ ਤੇ 6 ਵਜੇ ਤੋਂ ਪੀਟੀ ਸ਼ੁਰੂ ਸੀਗੀ ਤੇ 7 ਵਜੇ ਦੇ ਕਰੀਬ ਇਹਨਾਂ ਨੇ ਟਾਈਮ ਵੇਖਿਆ ਘੜੀ ਤੇ ਮੇਰੇ ਨਾਲ ਘੁੰਮਦੇ ਸੀਗੇ ਤੇ ਕਹਿੰਦੇ ਵੀ ਸਰ 7 ਵਜੇ ਗਿਆ ਪੀਟੀ ਆਫ ਹੋ ਗਈ ਤਾਂ ਆਪਾਂ ਕਮਰੇ ਚੱਲੀਏ ਤੇ ਜਿਵੇਂ ਪਿੱਛੇ ਮੁੜਿਆ ਤੇ ਇਹਨਾਂ ਨੇ ਕਿਹਾ ਜੀ ਮੈਨੂੰ ਚੱਕ ਸਰ ਚੱਕਰ ਇੰਨਾ ਹੀ ਕਹਿਣਾ ਤੇ ਥੱਲੇ ਡਿੱਗ ਪਿਆ ਅਸੀਂ ਸਿੱਧੇ ਕੀਤਾ ਹਸਪੀਟਲ ਲੈ ਗਏ ਆ ਉੱਥੋਂ ਫਿਰ ਵੱਡੇ ਹਸਪੀਟਲ ਲੈ ਗਏ ਆ ਤੇ ਫਿਰ ਬੋਲੇ ਨੇ ਸਰ ਡਾਕਟਰਾਂ ਵੱਲੋਂ ਕੀ ਕਾਰਨ ਦੱਸਿਆ ਗਿਆ ਵੇਹ ਮਾ ਡਾਕਟਰ ਵੱਲੋਂ ਤਾਂ ਅਜੇ ਤੱਕ ਹਾਰਟ ਐਟੈਕ ਦਾ ਹੀ ਕਾਰਨ ਦੱਸਿਆ ਗਿਆ ਹਾਂਜੀ ਬਾਕੀ ਜੋ ਪੀਐਮ ਰਿਪੋਰਟ ਆਏਗੀ ਉਹ 1 ਮਹੀਨਾ ਬਾਅਦ ਆਉਂਦੀ ਹੈ ਉਹ ਘਰ ਹੀ ਆਏਗੀ ਸਿੱਧੀ ਓਕੇ ਕਿਸ ਨੂੰ ਦਿੱਤੀ ਜਾ ਕੇ ਕਿਵੇਂ ਦੀ ਡਿਊਟੀ ਨੂੰ ਭਾਈ ਇਹਨਾਂ ਨੇ ਡਿਊਟੀ ਇਹਨਾਂ ਦੀ ਬਹੁਤ ਹੀ ਵਧੀਆ ਹਲੇ ਦਰਜੇ ਦੀ ਡਿਸਪਲਿਨ ਉਹਨਾਂ ਦਾ ਬਹੁਤ ਹੀ ਵਧੀਆ ਬਹੁਤ ਹੀ ਹਲੇ ਦਰਜੇ ਦੀ ਸਫਲਨ ਔਰ ਇਹਨਾਂ ਦਾ ਸਰੀਰ ਵੀ ਸਰੀਰਕ ਪੱਖੋਂ ਵੀ ਬੜੇ ਤਗੜੇ ਔਰ ਕੰਮ ਦੀ ਕੋਈ ਪਰਵਾਹ ਨਹੀਂ ਰਾਤ ਡਿਊਟੀ ਵੰਡ ਦੋ ਦਿਨੇ ਵੰਡ ਦੋ ਬਹੁਤ ਹੀ ਇਮਾਨਦਾਰ ਦੱਸਿਆ ਜੇ ਇਹਨਾਂ ਦੀ ਜਿਹੜੀ ਰਿਟਾਇਰਮੈਂ ਤੇ ਇਹਨਾਂ ਦੀ 30 ਨਵੰਬਰ 2025 ਨੂੰ ਰਿਟਾਇਰਮੈਂਟ ਇਹਨਾਂ ਨੂੰ ਰਾਤ ਨੂੰ 12 ਵਜੇ ਆਊਟ ਹੋਣਾ ਸੀਗਾ ਨਫਰੀ ਚੋਂ ਘਟ ਹੋਣਾ ਸੀ ਤੇ ਪਹਿਲਾਂ ਹੀ ਖਾਸਾ ਸਾਡੇ ਨਾਲ ਦੋ ਜਿਹਨਾਂ ਲੰਬਾ ਸਮਾਂ ਡਿਊਟੀ ਨਿਭਾਈ ਹੈ ਇਹਨਾਂ ਦੀ ਕਿਵੇਂ ਦਾ ਸੁਭਾਅ ਸੀ ਤੁਸੀਂ ਜਿਹਨਾਂ ਨਾਲ ਇਹਨਾਂ ਦਾ ਸੁਭਾਅ ਬਹੁਤ ਹੀ ਅੱਛਾ ਸੀਗਾ ਮੇਰੇ ਨਾਲ ਪਹਿਲਾਂ 4 ਸਾਲ ਇਹਨਾਂ ਨੇ ਜਲੰਧਰ ਵੀ ਡਿਊਟੀ ਨਿਭਾਈ ਹੈ ਤੇ ਹੁਣ 2025 ਚ 1 ਸਤੰਬਰ ਤੋਂ ਫਿਰ ਮੇਰੇ ਨਾਲ ਮੇਰੀ ਕੰਪਨੀ ਚ ਡਿਊਟੀ ਨਿਭਾ ਰਹੇ ਸੀ ਸੁਭਾਅ ਬਹੁਤ ਅੱਛਾ ਸਰ ਜੋ ਸਰਕਾਰ ਵੱਲੋਂ ਕੀ ਸਹਾਇਤਾ ਰਹੀ ਸੀ ਜੋ ਪਰਿਵਾਰ ਨੂੰ ਤੁਹਾਡੇ ਵੱਲੋਂ ਸਭ ਜਾਰੀ ਸਰਕਾਰ ਵੱਲੋਂ ਹਰ ਸਹੂਲਤ ਇਹਨਾਂ ਨੂੰ ਦਿੱਤੀ ਹਾਂਜੀ ਗੁਰਪ੍ਰੀਤ ਸਿੰਘ ਜੀ ਤੁਹਾਡੀ ਕਿਵੇਂ ਮੇਰਾ ਵੀਰ ਜੀ ਵੱਡਾ ਪਿਓ ਅਜਰ ਦਾ ਭਰਾ ਹੀ ਠੀਕ ਹੈ ਜੀ ਸਾਰੀ ਉਹ ਮਿਹਨਤੀ ਕਰਦਾ ਰਿਹਾ ਜੀ 33 33 ਸਾਲ ਨੌਕਰੀ ਕਰਦੇ ਨੇ ਉਹ ਮੈਂ ਤਾਂ ਨਿਕਾਜਾ ਮੈਨੂੰ ਪੁੱਤਾਂ ਵਾਂਗ ਪਾਲਿਆ ਮੇਰੇ ਭਰਾ ਨੇ ਹਲੇ ਮਹੀਨਾ ਦਸੰਬਰ ਚ ਪੈਨਸ਼ਨ ਆਉਣ ਵਾਲਾ ਹੈ ਮੈਂ ਤਾਂ ਵੀਰ ਰਹਿੰਦਾ ਹੀ ਨਹੀਂ ਇੱਥੇ ਮੈਂ ਤਾਂ ਬਾਹਰ ਰਹਿਣਾ ਕੈਨੇਡਾ ਤੇ ਸਾਰੀ ਜ਼ਿੰਮੇਵਾਰੀ ਮੇਰੇ ਭੈਣਾ ਭਰਾਵਾਂ ਦੀ ਸਾਰਾ ਕੁਝ ਸੰਭੀ ਰਿਹਾ ਪੁੱਤਾਂ ਵਾਂਗ ਮੈਨੂੰ ਪਾਲਦਾ ਪਾਲ ਲਿਆ ਉਹ ਵੀ ਸਾਡਾ ਬਿਮਾਰ ਰਹਿੰਦਾ ਉਹਦੀ ਵੀ ਪਿਛਲੇ ਸਾਲ ਮਾਂ ਚਲ ਗਈ ਤੇਰਾ ਵੀ ਰੱਬ ਦਾ ਰੂਪ ਹੀ ਮੈਂ ਕੀ ਕਰ ਸਕਦਾ ਜੀ ਮੇਰੇ ਕੋਲ ਕੋਈ ਸ਼ਬਦ ਨਹੀਂ ਕਿਵੇਂ ਦੱਸਾਂ ਦਾਤਾ ਇੱਥੇ ਮੈਨੂੰ ਸਾਰੀ ਉਮਰ ਸਿੱਖਿਆ ਦਿੰਦਾਰਾ ਜੀ ਮੇਰਾ शरीਰ ਭਾਰਾ ਮੈਨੂੰ ਉਹਨੇ ਕਹਿਣਾ ਮਾਂ ਆਪਣੇ ਸਰੀਰ ਨਾਲ ਧਾਨ ਦਿਆ ਕਰ ਸੈਰ ਕਰਿਆ ਕਰ ਖਾਇਆ ਵੀ ਆ ਮਾੜਾ ਨਾ ਖਾਇਆ ਵੀ ਆ ਕਰ ਉਹ ਤਾਂ ਸਵੇਰੇ ਵੀ ਘੰਟਾ ਸੈਰ ਕਰਨੀ ਸ਼ਾਮੀ ਵੀ ਸੈਰ ਕਰਨੀ ਤੁਮਾਰੀ ਦਾ ਚੇਤਾ ਹੀ ਨਹੀਂ ਪੀੜੀ ਕਰਕੇ ਆਇਆ ਜੀ ਸਾਨੂੰ ਤੇ ਉਹ ਹੀ ਦੱਸਿਆ ਪਹੁੰਚ ਲੋ ਜੋ ਪਤਾ ਲੱਗਾ ਤੇ ਆਣ ਕੇ ਚੱਕਰ ਆਇਆ ਡਿੱਗ ਪਿਆ ਨਾਲੀ ਅਟੈਕ ਹੋ ਗਿਆ ਆਖਰੀ ਵਾਰ ਦੋ ਬੱਚੇ ਜੀ ਬੱਚੇ ਕਦੇ ਇੱਕ ਬੱਚੀ ਹੈ ਜੋ ਵਿਆਹ ਵਾਲੀ ਹੈ ਉਹਦਾ ਵੀ ਨਹੀਂ ਚਾਹ ਤੰਡਾ ਜੇ 1.5 2 ਸਾਲ ਹੋਏ ਵਾਹੇ ਨੂੰ ਮੇਰੇ ਕੋਲ ਬਾਹਰ ਹੀ ਕਰੇਦਾ ਆਖਰੀ ਆਖਰੀ ਵਾਰ ਗੱਲ ਕਦੋਂ ਹੋਈ ਭਾਈ ਤਦ ਹੀ ਇਹਨਾਂ ਦੇ ਭੱਜਣਾ ਇੱਕ ਹਫਤਾ ਹੋ ਗਿਆ ਜੀ ਮੈਨੂੰ ਗੱਲ ਹੋਈ ਉਹਦੇ ਡੈਡੀ ਸਾਡਾ ਪਿਛਲੇ ਮਹੀਨੇ ਗਿਆ ਉੱਥੇ ਤੇ ਉੱਥੇ ਠੰਡੇ ਬੜੀ ਕਰਕੇ ਕੋਈ ਸਹਰ ਸੂਰ ਨਹੀਂ ਹੁੰਦੀ ਤੇ ਡੈਡੀ ਨਾਲ ਇਹਦੀ ਗੱਲ ਹੋਈ ਤੇ ਮੈਨੂੰ ਕਹਿੰਦਾ ਵੀ ਡੈਡੀ ਦਾ ਇੱਥੇ ਜੀ ਨਹੀਂ ਲੱਗਦਾ ਮੈਂ 1 ਦਸੰਬਰ ਨੂੰ ਪੈਨਸ਼ਨ ਆ ਜਾਣਾ ਦਾਦੀ ਨੂੰ ਇੱਥੇ ਭੇਜ ਦੇ ਫਿਰ ਉਹਨਾਂ ਦੇ ਬੇਟੇ ਦੀ 5 ਤਰੀਕ ਦੀ ਜਨਵਰੀ ਦੀ ਵਾਪਸ ਇੱਥੇ ਆਉਣਾ ਸੀ 2-3 ਮਹੀਨੇ ਛੁੱਟੀ ਕੱਢਣ ਵੀ ਦਾਦੀ ਨੇ ਪੈਨਸ਼ਨ ਆਉਣਾ 2 ਮਹੀਨੇ ਤੇ ਨਾਲ ਰਹਿਾਂਗੇ ਨਾਲ ਸਾਡੇ ਦਾਦੀ ਨੇ ਮਤਲਬ ਮੇਰੇ ਭਰਾ ਦੇ ਪਿਓ ਨੇ ਵੀ ਆਉਣਾ ਸੀ ਉਹਦੀ ਪੈਨਸ਼ਨ ਆਉਣ ਦੀ ਕੋਈ ਜੀ ਪਤਾ ਨਹੀਂ ਉਹ ਤੇ ਆ ਗਏ ਆਪ ਵੀ ਤਰ ਆਇਆ ਜੀ